ਸਤਿ ਸ਼੍ਰੀ ਅਕਾਲ ਜੀ, ਹਾਜ਼ਰ ਹੋਏ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਮੈਨੂੰ ਇਸ ਗੱਲ ਦਾ ਬਹੁਤ ਦੁੱਖ ਹੋਇਆ ਜਦੋਂ ਮੈਨੂੰ ਪਤਾ ਲੱਗਿਆ ਕਿ ਮੇਰਾ ਘਰ ਵਾਲਾ ਇੱਕ ਪੇਂਡੂ ਜਿਹਾ ਹੈ। ਮੈਂ ਪੜ੍ਹੀ ਲਿਖੀ ਸੀ ਤੇ ਉਸ ਤੋਂ ਵੀ ਜ਼ਿਆਦਾ ਦੁੱਖ ਮੈਨੂੰ ਇਸ ਗੱਲ ਦਾ ਸੀ ਕਿ ਉਸ ਨੂੰ ਸੁਹਾਗਰਾਤ ਬਾਰੇ ਕੁਝ ਵੀ ਨਹੀਂ ਸੀ ਪਤਾ। ਹਰ ਇੱਕ ਔਰਤ ਦੇ ਬਹੁਤ ਜਜ਼ਬਾਤ ਹੁੰਦੇ ਆ ਜੋ ਆਪਣੇ ਘਰ ਵਾਲੇ ਨਾਲ ਪੂਰੇ ਕਰਨਾ ਚਾਹੁੰਦੀ ਹੈ। ਰਾਤ ਨੂੰ ਜਦੋਂ ਮੇਰੀ ਜਠਾਣੀ ਮੈਨੂੰ ਇਹ ਗੱਲ ਦੱਸ ਕੇ ਗਈ ਕਿ ਤੇਰੇ ਘਰ ਵਾਲੇ ਨੂੰ ਸੁਹਾਗਰਾਤ ਬਾਰੇ ਕੁਝ ਵੀ ਨਹੀਂ ਪਤਾ, ਤਾਂ ਮੈਨੂੰ ਬਹੁਤ ਦੁੱਖ ਹੋਇਆ, ਕਿਉਂਕਿ ਮੈਨੂੰ 3 ਸਾਲਾਂ ਦਾ ਤਜਰਬਾ ਸੀ, ਪਰ ਮੇਰੇ ਘਰ ਵਾਲੇ ਨੂੰ ਕਿਸੇ ਗੱਲ ਦਾ ਕੁਝ ਵੀ ਪਤਾ ਨਹੀਂ ਸੀ। ਪਰ ਮੈਂ ਹਿੰਮਤ ਨਾ ਹਾਰੀ। ਹਰ ਕੁੜੀ ਦੀ ਤਰ੍ਹਾਂ ਮੈਨੂੰ ਵੀ ਇਸ ਦਿਨ ਦਾ ਬਹੁਤ ਬੇਸਬਰੀ ਨਾਲ ਇੰਤਜ਼ਾਰ ਸੀ। ਮੈਂ ਆਪਣੇ ਘਰ ਵਾਲੇ ਦਾ ਇੰਤਜ਼ਾਰ ਕਰ ਰਹੀ ਸੀ, ਕਿਉਂਕਿ ਅੱਜ ਜੋ ਕੁਝ ਵੀ ਕਰਨਾ ਸੀ ਮੈਂ ਖੁਦ ਹੀ ਕਰਨਾ ਸੀ। ਮੇਰਾ ਘਰ ਵਾਲਾ ਤਾਂ ਬਿਲਕੁਲ ਅਣਜਾਣ ਸੀ, ਪਰ ਮੈਂ ਨਹੀਂ ਜਾਣਦੀ ਸੀ ਕਿ ਜਿਹੜੀ ਗੱਲ ਮੈਂ ਸੋਚ ਰਹੀ ਹਾਂ ਉਹ ਸੱਚ ਹੋਵੇ। ਤੇ ਜੋ ਕੁਝ ਮੇਰੇ ਘਰ ਵਾਲੇ ਦੇ ਆਉਣ ਤੋਂ ਬਾਅਦ ਮੇਰੇ ਨਾਲ ਹੋਇਆ, ਉਸ ਨੇ ਤਾਂ ਮੇਰੇ ਹੋਸ਼ ਹੀ ਉਡਾ ਦਿੱਤੇ, ਕਿਉਂਕਿ ਮੈਂ ਆਪਣੇ ਘਰ ਵਾਲੇ ਦੇ ਆਉਣ ਤੋਂ ਬਾਅਦ ਉਸੇ ਵੇਲੇ ਹੀ ਆਪਣੇ ਕੱਪੜੇ। ਮੇਰਾ ਨਾਮ ਗੁਰਪ੍ਰੀਤ ਹੈ। ਮੈਂ ਸ਼ਹਿਰ ਦੀ ਰਹਿਣ ਵਾਲੀ ਸੀ ਤੇ ਮੇਰਾ ਘਰ ਵਾਲਾ ਪੇਂਡੂ ਜਿਹਾ ਸੀ, ਪਰ ਮੇਰੇ ਲਈ ਇਹ ਗੱਲ ਬਹੁਤ ਹੈਰਾਨੀ ਵਾਲੀ ਸੀ ਕਿ ਉਸ ਨੂੰ ਇਸ ਰਾਤ ਬਾਰੇ ਬਿਲਕੁਲ ਵੀ ਨਹੀਂ ਸੀ ਪਤਾ, ਕਿਉਂਕਿ ਮੁੰਡਿਆਂ ਨੂੰ ਵਿਆਹ ਤੋਂ ਪਹਿਲਾਂ ਹੀ ਸਾਰੀਆਂ ਗੱਲਾਂ ਦਾ ਪਤਾ ਹੁੰਦਾ, ਕਿਉਂਕਿ ਮੁੰਡਿਆਂ ਦੀ ਦਿਲਚਸਪੀ ਇਹੋ ਜਿਹੇ ਕੰਮਾਂ ਵਿੱਚ ਜ਼ਿਆਦਾ ਹੁੰਦੀ ਹੈ ਕੁੜੀਆਂ ਦੇ ਮੁਕਾਬਲੇ ਵਿੱਚ। ਪਰ ਇੱਥੇ ਸਭ ਕੁਝ ਉਲਟ ਸੀ। ਇਸ ਕੰਮ ਵਿੱਚ ਮੇਰੀ ਦਿਲਚਸਪੀ ਬਹੁਤ ਜ਼ਿਆਦਾ ਸੀ, ਪਰ ਮੇਰੇ ਘਰ ਵਾਲੇ ਦੀ ਦਿਲਚਸਪੀ ਬਹੁਤ ਘੱਟ ਸੀ। ਇਹੀ ਸੋਚ-ਸੋਚ ਕੇ ਮੈਂ ਮਨ ਹੀ ਮਨ ਬਹੁਤ ਪਰੇਸ਼ਾਨ ਹੋ ਰਹੀ ਸੀ। ਮੈਨੂੰ 3 ਸਾਲਾਂ ਦਾ ਤਜਰਬਾ ਸੀ। ਇਹ ਗੱਲ ਮੈਂ ਸਾਰਿਆਂ ਤੋਂ ਛੁਪਾਈ ਹੋਈ ਸੀ। ਮੈਂ ਇਸ ਬਾਰੇ ਕਿਸੇ ਨੂੰ ਨਹੀਂ ਸੀ ਦੱਸਿਆ। ਮੈਨੂੰ ਇਸ ਗੱਲ ਦਾ ਵਿੱਚੇ ਵਿੱਚ ਡਰ ਸੀ ਕਿ ਕਿਤੇ ਮੇਰੇ ਘਰ ਵਾਲੇ ਨੂੰ ਇਸ ਗੱਲ ਦਾ ਪਤਾ ਨਾ ਲੱਗ ਜਾਏ, ਪਰ ਮੈਂ ਇਸ ਗੱਲ ਨੂੰ ਆਪਣੇ ਘਰ ਵਾਲੇ ਦੇ ਸਾਹਮਣੇ ਕਦੀ ਵੀ ਨਹੀਂ ਲੈ ਕੇ ਆਉਣ ਵਾਲੀ ਸੀ। ਪਰ ਮੈਂ ਨਹੀਂ ਜਾਣਦੀ ਸੀ ਕਿ ਕੁਦਰਤ ਮੇਰੇ ਨਾਲ ਕੀ ਕਰਨ ਵਾਲੀ ਹੈ। ਮੈਂ ਆਪਣੇ ਘਰ ਵਾਲੇ ਦੇ ਕਮਰੇ ਵਿੱਚ ਆਪਣੇ ਘਰ ਵਾਲੇ ਦੇ ਨਾਮ ਦੀ ਸੇਜ ਸਜਾ ਕੇ ਬੈਠੀ ਹੋਈ ਸੀ। ਮੇਰੇ ਸਾਹਮਣੇ ਉਸ ਦੀ ਭਾਬੀ ਘੁੰਡ ਕੱਢ ਕੇ ਲੰਘ ਗਈ। ਮੇਰੇ ਦਿਲ ਦੀ ਧੜਕਣ ਨਵੀਂ ਵਿਆਹੀਆਂ ਦੀਆਂ ਤਰ੍ਹਾਂ ਬਹੁਤ ਤੇਜ਼ ਹੋ ਰਹੀ ਸੀ, ਪਰ ਮੈਂ ਅੱਗੇ ਦਾ ਪਲਾਨ ਬਹੁਤ ਚੰਗੀ ਤਰ੍ਹਾਂ ਤਿਆਰ ਕਰਕੇ ਬੈਠੀ ਸੀ ਕਿ ਮੈਨੂੰ ਆਪਣੇ ਘਰ ਵਾਲੇ ਦੇ ਆਉਣ ਤੋਂ ਬਾਅਦ ਕੀ ਕਰਨਾ ਹੈ। ਥੋੜ੍ਹੀ ਹੀ ਦੇਰ ਬਾਅਦ ਮੇਰਾ ਇੰਤਜ਼ਾਰ ਖਤਮ ਹੋ ਗਿਆ, ਕਿਉਂਕਿ ਮੈਨੂੰ ਦਰਵਾਜ਼ਾ ਖੁੱਲ੍ਹਣ ਦੀ ਆਵਾਜ਼ ਆਈ। ਮੈਂ ਉਸੇ ਵੇਲੇ ਬੈੱਡ 'ਤੇ ਠੀਕ ਹੋ ਕੇ ਬੈਠ ਗਈ। ਮੇਰਾ ਘਰ ਵਾਲਾ ਹੌਲੀ-ਹੌਲੀ ਕਦਮ-ਕਦਮ ਚੱਲਦਾ ਮੇਰੇ ਸਾਹਮਣੇ ਆ ਕੇ ਬੈਠ ਗਿਆ। ਮੈਂ ਨਹੀਂ ਜਾਣਦੀ ਸੀ ਕਿ ਮੇਰੇ ਸਰੀਰ ਵਿੱਚ ਇੰਨੀ ਬੇਚੈਨੀ ਜਿਹੀ ਕਿਉਂ ਹੋ ਰਹੀ ਹੈ। ਮੈਂ ਆਪਣੇ ਘਰ ਵਾਲੇ ਦੇ ਆਉਂਦੇ ਹੀ ਆਪਣਾ ਘੁੰਡ ਚੱਕ ਲਿਆ ਤੇ ਮੈਂ ਆਪਣੇ ਕੱਪੜੇ ਖੁਦ ਹੀ ਉਤਾਰਨੇ ਸ਼ੁਰੂ ਕਰ ਦਿੱਤੇ, ਜਦ ਕਿ ਮੇਰਾ ਘਰ ਵਾਲਾ ਮੈਨੂੰ ਇੱਕ ਟੇਕ ਨਾਲ ਹੀ ਦੇਖਦਾ ਰਿਹਾ। ਮੈਂ ਬਹੁਤ ਜਲਦੀ ਆਪਣਾ ਬਲਾਊਜ਼ ਉਤਾਰ ਦਿੱਤਾ, ਜਿਸ ਨੂੰ ਦੇਖ ਕੇ ਮੇਰਾ ਘਰ ਵਾਲਾ ਬੇਸੁੱਧ ਹੋ ਗਿਆ ਤੇ ਕੰਧ ਦੇ ਨਾਲ ਲੱਗ ਗਿਆ। ਮੈਂ ਅਜੇ ਤੱਕ ਆਪਣੇ ਘਰ ਵਾਲੇ ਵੱਲ ਅੱਖ ਚੁੱਕ ਕੇ ਨਹੀਂ ਸੀ ਦੇਖਿਆ, ਪਰ ਜਦੋਂ ਮੈਂ ਆਪਣਾ ਬਲਾਊਜ਼ ਉਤਾਰਿਆ ਤਾਂ ਆਪਣੇ ਆਪ ਨੂੰ ਬੇਪਰਦ ਕਰ ਦਿੱਤਾ ਤੇ ਮੈਂ ਬਹੁਤ ਹੀ ਨਸ਼ੀਲੀਆਂ ਨਜ਼ਰਾਂ ਨਾਲ ਆਪਣੇ ਘਰ ਵਾਲੇ ਵੱਲ ਦੇਖਿਆ ਤੇ ਸਾਹਮਣੇ ਜਦੋਂ ਮੈਂ ਜਿਸ ਆਦਮੀ ਨੂੰ ਖੜ੍ਹਾ ਵੇਖਿਆ, ਉਸ ਨੂੰ ਵੇਖ ਕੇ ਤਾਂ ਮੇਰੇ ਹੋਸ਼ ਹੀ ਉੱਡ ਗਏ। ਮੈਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਸਾਹਮਣੇ। ਮੇਰੇ ਹੱਥ ਪੈਰ ਬਹੁਤ ਹੀ ਬੁਰੇ ਤਰੀਕੇ ਨਾਲ ਕੰਬ ਰਹੇ ਸੀ। ਮੈਂ ਜੋ ਖੁਦ ਨੂੰ ਬਹੁਤ ਬੋਲਡ ਸਮਝ ਰਹੀ ਸੀ ਤੇ ਆਪਣੇ ਤਜਰਬੇ 'ਤੇ ਬਹੁਤ ਮਾਣ ਕਰ ਰਹੀ ਸੀ, ਇਹ ਸਭ ਕੁਝ ਧਰੇ ਦਾ ਧਰਿਆ ਹੀ ਰਹਿ ਗਿਆ। ਮੈਂ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਕਿ ਅੱਜ ਦੀ ਰਾਤ ਮੇਰੇ ਲਈ ਇੰਨੀ ਭਿਆਨਕ ਸਾਬਤ ਹੋਣ ਵਾਲੀ ਹੈ। ਮੈਂ ਤਾਂ ਆਪਣੀ ਜਠਾਣੀ ਦੀਆਂ ਗੱਲਾਂ ਵਿੱਚ ਬਹੁਤ ਉਲਝ ਗਈ ਸੀ, ਕਿਉਂਕਿ ਉਸਨੇ ਜੋ ਗੱਲ ਮੇਰੇ ਦਿਮਾਗ ਵਿੱਚ ਭਰ ਦਿੱਤੀ ਸੀ, ਉਹ ਗੱਲ ਮੇਰੇ ਦਿਮਾਗ ਵਿੱਚ ਹਲਚਲ ਮਚਾ ਰਹੀ ਸੀ। ਉਸ ਦਾ ਇਹ ਕਹਿਣਾ ਸੀ ਕਿ ਤੇਰਾ ਘਰ ਵਾਲਾ ਪੇਂਡੂ ਹੈ, ਉਸ ਨੂੰ ਇਸ ਸੁਹਾਗਰਾਤ ਦੇ ਬਾਰੇ ਕੁਝ ਵੀ ਨਹੀਂ ਪਤਾ ਤੇ ਜੋ ਅੱਜ ਰਾਤ ਦੇ ਸੁਪਨੇ ਮੈਂ ਆਪਣੇ ਦਿਲ ਵਿੱਚ ਸੰਜੋਏ ਸੀ, ਜੇ ਪੂਰੇ ਨਾ ਹੁੰਦੇ ਤਾਂ ਮੈਨੂੰ ਸਕੂਨ ਨਾ ਮਿਲਦਾ। ਇਸ ਕਰਕੇ ਪਹਿਲਾਂ ਮੈਂ ਪਹਿਲ ਕਰਨਾ ਚਾਹੁੰਦੀ ਸੀ, ਪਰ ਮੈਂ ਨਹੀਂ ਜਾਣਦੀ ਸੀ ਕਿ ਅੱਜ ਦੀ ਰਾਤ ਮੇਰੇ ਨਾਲ ਕੀ ਹੋਣ ਵਾਲਾ। ਜਦੋਂ ਮੈਂ ਨਜ਼ਰ ਉਠਾ ਕੇ ਦੇਖਿਆ ਤਾਂ ਮੇਰਾ ਘਰ ਵਾਲਾ ਨਹੀਂ ਸੀ। ਜਿਸ ਮੁੰਡੇ ਦੀ ਤਸਵੀਰ ਮੈਨੂੰ ਦਿਖਾਈ ਗਈ ਸੀ, ਇਹ ਉਹ ਮੁੰਡਾ ਨਹੀਂ ਸੀ, ਉਹ ਤਾਂ ਕੋਈ ਹੋਰ ਹੀ ਸੀ। ਹੁਣ ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਕੀ ਕਰਾਂ, ਕਿਉਂਕਿ ਸਾਹਮਣੇ ਮੇਰੇ ਘਰ ਵਾਲੇ ਦੀ ਬਜਾਏ ਉਸ ਦਾ। ਮੈਂ ਫਟਾਫਟ ਆਪਣੇ ਆਪ ਨੂੰ ਢੱਕਣਾ ਸ਼ੁਰੂ ਕਰ ਦਿੱਤਾ, ਜਦ ਕਿ ਉਹ ਆਦਮੀ ਮੈਨੂੰ ਦੇਖ ਕੇ ਆਪਣੇ ਹੋਸ਼ ਖੋ ਚੁੱਕਿਆ ਸੀ। ਉਹ ਮੈਨੂੰ ਬਹੁਤ ਡੂੰਘੀਆਂ ਨਜ਼ਰਾਂ ਨਾਲ ਦੇਖ ਰਿਹਾ ਸੀ। ਉਸ ਦੀਆਂ ਨਜ਼ਰਾਂ ਮੈਨੂੰ ਆਪਣੇ ਜਿਸਮ ਦੇ ਆਰ-ਪਾਰ ਹੁੰਦੀਆਂ ਮਹਿਸੂਸ ਹੋ ਰਹੀਆਂ ਸੀ। ਜੋ ਮੈਂ ਆਪਣੇ ਆਪ ਨੂੰ ਬਹੁਤ ਵੱਡੀ ਤੋਪ ਸਮਝ ਰਹੀ ਸੀ, ਆਪਣੇ ਤਜਰਬੇ 'ਤੇ ਮਾਣ ਕਰ ਰਹੀ ਸੀ ਤੇ ਉਹ ਅੱਜ ਸਭ ਕੁਝ ਧਰੇ ਦਾ ਧਰਿਆ ਹੀ ਰਹਿ ਗਿਆ। ਤੇ ਹੁਣ ਮੈਨੂੰ ਆਪਣੀ ਇੱਜ਼ਤ ਦੀ ਫਿਕਰ ਸਤਾਉਣ ਲੱਗੀ ਤੇ ਮੈਂ ਜਲਦੀ-ਜਲਦੀ ਆਪਣੇ 'ਤੇ ਕੱਪੜਾ ਲੈ ਲਿਆ ਤੇ ਆਪਣੇ ਆਪ ਨੂੰ ਢੱਕ ਕੇ ਗੁੱਸੇ ਨਾਲ ਉਸ ਵੱਲ ਵੇਖ ਰਹੀ ਸੀ। ਜਦੋਂ ਕਿ ਉਹ ਕਦਮ-ਕਦਮ ਅੱਗੇ ਵਧ ਰਿਹਾ ਸੀ, ਉਹ ਮੇਰੇ ਕੋਲ ਆ ਕੇ ਬੈਠ ਗਿਆ ਤੇ ਮੈਨੂੰ ਦੇਖ ਕੇ ਕਹਿਣ ਲੱਗਾ, ਮੈਂ ਨਹੀਂ ਜਾਣਦਾ ਸੀ ਕਿ ਮੇਰੇ ਭਰਾ ਦੀ ਕਿਸਮਤ ਇੰਨੀ ਚੰਗੀ ਹੋ ਸਕਦੀ ਹੈ, ਮੇਰੀ ਕਿਸਮਤ ਇੰਨੀ ਮਾੜੀ ਹੋ ਸਕਦੀ ਹੈ। ਮੈਨੂੰ ਉਸ ਦੀਆਂ ਗੱਲਾਂ 'ਤੇ ਘਿਰਣਾ ਆ ਰਹੀ ਸੀ। ਮੈਂ ਬਿਲਕੁਲ ਸਹਿਮੀ ਤੇ ਡਰੀ ਜਿਹੀ ਉਸ ਵੱਲ ਦੇਖ ਰਹੀ ਸੀ। ਮੈਂ ਉਸ ਨੂੰ ਕਿਹਾ ਕਿ ਇੱਥੋਂ ਦਫਾ ਹੋ ਜਾਓ, ਤੂੰ ਤਾਂ ਮੇਰਾ ਜੇਠ ਹੈ, ਤੂੰ ਮੇਰੇ ਨਾਲ ਇੰਨਾ ਘਟੀਆ ਕੰਮ ਨਹੀਂ ਕਰ ਸਕਦਾ। ਅੱਜ ਮੇਰਾ ਘਰ ਵਾਲਾ ਮੇਰੇ ਕੋਲ ਆਉਣ ਵਾਲਾ ਹੈ ਤੇ ਤੂੰ ਤੇ ਨਹੀਂ। ਉਸ ਦੀ ਗੈਰ ਮੌਜੂਦਗੀ ਵਿੱਚ ਮੇਰੇ ਕਮਰੇ ਵਿੱਚ ਤੂੰ ਆ ਗਿਆ। ਤੂੰ ਇੱਥੋਂ ਚਲੇ ਜਾ, ਇਹ ਤੁਹਾਡੇ ਲਈ ਠੀਕ ਹੋਵੇਗਾ। ਜੇ ਮੈਂ ਰੌਲਾ ਪਾ ਕੇ ਸਾਰਿਆਂ ਨੂੰ ਇਕੱਠਾ ਕਰ ਲਿਆ ਤਾਂ ਤੁਹਾਡੀ ਇੱਜ਼ਤ ਦੋ ਕੌਡੀ ਦੀ ਨਹੀਂ ਰਹਿ ਜਾਏਗੀ।
ਪਰ ਮੈਨੂੰ ਆਪਣੇ ਜੇਠ ਦੇ ਇਰਾਦੇ ਕੁਝ ਹੋਰ ਲੱਗ ਰਹੇ ਸੀ ਤੇ ਉਹ ਹੋਰ ਵੀ ਮੇਰੇ ਨੇੜੇ ਹੋ ਗਿਆ ਤੇ ਉਸਨੇ ਮੇਰਾ ਹੱਥ ਫੜ ਲਿਆ ਤੇ ਕਹਿੰਦਾ, ਮੈਂ ਤਾਂ ਤੈਨੂੰ ਇੱਥੇ ਮੂੰਹ ਦਿਖਾਈ ਦੇਣ ਲਈ ਆਇਆ ਸੀ, ਪਰ ਮੈਂ ਨਹੀਂ ਜਾਣਦਾ ਸੀ ਕਿ ਤੂੰ ਇੰਨੀ ਖੂਬਸੂਰਤ ਹੈ। ਉਹ ਮੇਰੇ ਵੱਲ ਵੇਖ ਕੇ ਬੋਲੀ ਜਾ ਰਿਹਾ ਸੀ ਤੇ ਹੱਸ ਰਿਹਾ ਸੀ ਤੇ ਫਿਰ ਹੱਸਦੇ ਹੋਏ ਕਹਿੰਦਾ, ਮੇਰਾ ਭਰਾ ਤਾਂ ਇੱਕ ਪੇਂਡੂ ਹੈ। ਜਿੱਥੋਂ ਤੱਕ ਮੈਨੂੰ ਪਤਾ ਉਸ ਨੂੰ ਇਸ ਸੁਹਾਗਰਾਤ ਦੇ ਬਾਰੇ ਕੁਝ ਵੀ ਨਹੀਂ ਪਤਾ। ਤੈਨੂੰ ਕੀ ਲੱਗਦਾ ਕਿ ਤੂੰ ਉਸ ਨਾਲ ਸੁਹਾਗਰਾਤ ਮਨਾ ਸਕੇਂਗੀ? ਜਦੋਂ ਕਿ ਮੈਂ ਡਰ ਦੀ ਮਾਰੀ ਅਜੇ ਤੱਕ ਉਸ ਘਟੀਆ ਆਦਮੀ ਦੀਆਂ ਗੱਲਾਂ ਸੁਣੀ ਜਾ ਰਹੀ ਸੀ। ਮੈਂ ਫਿਰ ਉਸ ਨੂੰ ਗੁੱਸੇ ਨਾਲ ਕਿਹਾ ਕਿ ਇੱਥੋਂ ਦਫਾ ਹੋ ਜਾ, ਤੈਨੂੰ ਸਮਝ ਨਹੀਂ ਆ ਰਹੀ। ਹੁਣ ਮੈਨੂੰ ਉਸ ਆਦਮੀ ਦੀ ਇੱਜ਼ਤ ਕਰਨੀ ਵੀ ਖੁਦ ਦੀ ਬੇਇੱਜ਼ਤੀ ਕਰਨਾ ਵਰਗਾ ਹੀ ਮਹਿਸੂਸ ਹੋ ਰਿਹਾ ਸੀ। ਮੇਰੇ ਉੱਚੀ ਉੱਚੀ ਬੋਲਣ ਕਰਕੇ ਉਸਦੇ ਚਿਹਰੇ ਦਾ ਰੰਗ ਉੱਡ ਗਿਆ ਤੇ ਉਹ ਜਲਦੀ ਜਲਦੀ ਉੱਠ ਕੇ ਖੜ੍ਹਾ ਹੋ ਗਿਆ ਤੇ ਮੇਰੇ ਵੱਲ ਵੇਖਦਾ ਹੋਇਆ ਕਹਿੰਦਾ ਕਿ ਹੁਣ ਤਾਂ ਮੈਂ ਇੱਥੋਂ ਜਾ ਰਿਹਾ, ਪਰ ਬਹੁਤ ਜਲਦੀ ਤੈਨੂੰ ਹਾਸਲ ਕਰਕੇ ਰਹਾਂਗਾ। ਉਸ ਦੀਆਂ ਗੱਲਾਂ ਮੇਰੇ ਤਨ ਮਨ ਨੂੰ ਅੱਗ ਲਾ ਰਹੀਆਂ ਸੀ। ਮੈਂ ਵਿੱਚੇ ਵਿੱਚ ਬਹੁਤ ਡਰ ਰਹੀ ਸੀ ਤੇ ਉਹ ਮੈਨੂੰ ਬਹੁਤ ਅਜੀਬ ਨਜ਼ਰਾਂ ਨਾਲ ਵੇਖਦਾ ਵੇਖਦਾ ਬਾਹਰ ਚਲਾ ਗਿਆ ਤੇ ਹੁਣ ਮੈਂ ਬਹੁਤ ਡਰੀ ਹੋਈ ਬੈਠੀ ਸੀ। ਮੈਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ ਕਿ ਇਹ ਮੇਰੇ ਨਾਲ ਕੀ ਹੋ ਰਿਹਾ। ਮੈਨੂੰ ਆਪਣੀ ਜਲਦਬਾਜ਼ੀ ਤੇ ਬਹੁਤ ਗੁੱਸਾ ਆ ਰਿਹਾ ਸੀ ਕਿ ਮੈਂ ਉਸ ਦੇ ਸਾਹਮਣੇ ਇੰਨੀ ਜਲਦੀ ਕਿਉਂ ਕੀਤੀ ਤੇ ਆਪਣੇ ਆਪ ਨੂੰ ਉਸ ਦੇ ਸਾਹਮਣੇ ਬੇਪਰਦ ਕਰ ਦਿੱਤਾ। ਜੇ ਮੈਂ ਥੋੜ੍ਹੀ ਦੇਰ ਇੰਤਜ਼ਾਰ ਕਰ ਲੈਂਦੀ ਤਾਂ ਇਹ ਸਭ ਕੁਝ ਹੋਣ ਤੋਂ ਪਹਿਲਾਂ ਮੈਂ ਉਸ ਦਾ ਮੂੰਹ ਤਾਂ ਵੇਖ ਲੈਂਦੀ, ਉਸ ਤੋਂ ਬਾਅਦ ਹੀ ਇਹ ਸਭ ਕੁਝ ਕਰਦੀ। ਪਰ ਹੁਣ ਮੇਰੇ ਪਛਤਾਉਣ ਦਾ ਕੋਈ ਫਾਇਦਾ ਨਹੀਂ ਸੀ, ਕਿਉਂਕਿ ਜੋ ਹੋਣਾ ਸੀ ਉਹ ਹੋ ਚੁੱਕਿਆ ਸੀ। ਫਿਰ ਉਸ ਦੇ ਜਾਣ ਤੋਂ ਬਾਅਦ ਮੈਂ ਉਸੇ ਵੇਲੇ ਆਪਣਾ ਬਲਾਊਜ਼ ਪਾ ਲਿਆ। ਹੁਣ ਮੈਂ ਦੁਲਹਨ ਦੀ ਤਰ੍ਹਾਂ ਬਣ ਕੇ ਬੈਠਣ ਦੀ ਬਜਾਏ ਬਿਲਕੁਲ ਡਰੀ ਤੇ ਸਹਿਮੀ ਜਿਹੀ ਬੈੱਡ ਤੇ ਬੈਠੀ ਹੋਈ ਸੀ। ਥੋੜ੍ਹੀ ਦੇਰ ਬਾਅਦ ਜਿਸ ਲੜਕੇ ਨਾਲ ਮੇਰਾ ਵਿਆਹ ਹੋਇਆ ਸੀ, ਜਾਣੀ ਕਿ ਮੇਰਾ ਅਸਲੀ ਘਰ ਵਾਲਾ, ਉਹ ਕਮਰੇ ਦਾ ਦਰਵਾਜ਼ਾ ਖੋਲ੍ਹ ਕੇ ਅੰਦਰ ਆਇਆ। ਵਾਕਿਆ ਹੀ ਉਹ ਬਹੁਤ ਮਾਸੂਮ ਸੀ ਤੇ ਪੇਂਡੂ ਲੱਗ ਰਿਹਾ ਸੀ ਤੇ ਉਸਨੇ ਆਉਂਦੇ ਹੀ ਮੈਨੂੰ ਬਹੁਤ ਇੱਜ਼ਤ ਤੇ ਪਿਆਰ ਨਾਲ ਸਤਿ ਸ਼੍ਰੀ ਅਕਾਲ ਕਿਹਾ ਤੇ ਮੇਰੇ ਵੱਲ ਵੇਖ ਕੇ ਬਹੁਤ ਪਿਆਰ ਭਰੇ ਲਹਿਜੇ ਨਾਲ ਕਹਿੰਦਾ, ਮੈਨੂੰ ਨਹੀਂ ਪਤਾ ਕਿ ਅੱਜ ਦੀ ਰਾਤ ਮੈਂ ਤੇਰੇ ਨਾਲ ਕੀ ਕਰਨਾ, ਪਰ ਤੁਸੀਂ ਮੇਰੇ ਲਈ ਬਹੁਤ ਖਾਸ ਹੋ ਤੇ ਮੈਂ ਤੁਹਾਡੀ ਬਹੁਤ ਇੱਜ਼ਤ ਕਰਦਾ। ਇਸ ਲਈ ਤੁਸੀਂ ਬਾਥਰੂਮ ਵਿੱਚ ਜਾ ਕੇ ਆਪਣੇ ਕੱਪੜੇ ਬਦਲ ਲਵੋ ਤੇ ਜਾ ਕੇ ਆਰਾਮ ਕਰੋ, ਤੂੰ ਵੀ ਥੱਕ ਗਈ ਹੋਵੇਂਗੀ। ਮੈਨੂੰ ਹੁਣ ਕੁਝ ਵੀ ਸਮਝ ਨਹੀਂ ਆ ਰਿਹਾ ਸੀ। ਮੇਰੇ ਹੱਥ ਪੈਰ ਸੁੰਨ ਹੋ ਰਹੇ ਸੀ। ਜੋ ਕਾਰਨਾਮਾ ਮੈਂ ਕਰ ਚੁੱਕੀ ਸੀ ਉਸ ਨੇ ਤਾਂ ਮੇਰੇ ਹੋਸ਼ ਹੀ ਘੁਮਾ ਦਿੱਤੇ ਸੀ। ਮੈਂ ਬੈੱਡ ਤੋਂ ਉੱਠੀ ਤੇ ਬਿਨਾਂ ਉਸ ਨੂੰ ਕੁਝ ਜਵਾਬ ਦਿੱਤੇ ਬਾਥਰੂਮ ਵਿੱਚ ਚਲੀ ਗਈ ਤੇ ਆਪਣੇ ਕੱਪੜੇ ਬਦਲ ਕੇ ਆਪਣੇ ਕਮਰੇ ਵਿੱਚ ਆ ਗਈ। ਮੇਰਾ ਘਰ ਵਾਲਾ ਬੈੱਡ ਤੇ ਬੈਠਾ ਮੇਰਾ ਸ਼ਾਇਦ ਇੰਤਜ਼ਾਰ ਕਰ ਰਿਹਾ ਸੀ। ਮੈਂ ਬਿਨਾਂ ਉਸ ਨੂੰ ਕੁਝ ਕਹੇ ਬੈੱਡ ਤੇ ਪੈ ਗਈ ਤੇ ਦੂਜੇ ਪਾਸੇ ਮੂੰਹ ਕਰਕੇ ਸੌਂ ਗਈ। ਸੱਚਮੁੱਚ ਹੀ ਉਸ ਨੂੰ ਅੱਜ ਦੀ ਰਾਤ ਬਾਰੇ ਕੁਝ ਵੀ ਪਤਾ ਨਹੀਂ ਸੀ, ਇਸ ਲਈ ਉਹ ਵੀ ਬਿਨਾਂ ਕੁਝ ਕਹੇ ਬਾਥਰੂਮ ਵਿੱਚ ਗਿਆ ਤੇ ਆਪਣੇ ਕੱਪੜੇ ਬਦਲ ਕੇ ਮੇਰੇ ਬਰਾਬਰ ਹੀ ਸੌਂ ਗਿਆ।
ਮੇਰੇ ਜਿਸਮ ਵਿੱਚ ਜੋ ਬੇਚੈਨੀ ਹੋ ਰਹੀ ਸੀ, ਮੇਰੇ ਜਜ਼ਬਾਤ ਜੋ ਬਹੁਤ ਭੜਕ ਚੁੱਕੇ ਸੀ, ਉਹ ਸਭ ਕੁਝ ਹੁਣ ਠੰਡਾ ਹੋ ਗਿਆ ਸੀ। ਮੇਰੇ ਸਰੀਰ ਦਿਮਾਗ 'ਤੇ ਤਾਂ ਮੇਰੇ ਜੇਠ ਹੀ ਸਵਾਰ ਸੀ। ਅਗਲੇ ਦਿਨ ਵੀ ਮੇਰਾ ਬਹੁਤ ਮੁਸ਼ਕਲ ਨਾਲ ਹੀ ਗੁਜ਼ਾਰਾ ਹੋਇਆ। ਜਦੋਂ ਜਦੋਂ ਵੀ ਉਹ ਆਦਮੀ ਮੇਰੇ ਵੱਲ ਦੇਖਦਾ ਤਾਂ ਮੈਨੂੰ ਆਪਣੇ ਆਪ ਹੀ ਲੂੰ ਕੰਡੇ ਖੜ੍ਹੇ ਹੋਏ ਮਹਿਸੂਸ ਹੁੰਦੇ। ਮੈਨੂੰ ਉਹਨਾਂ ਸਭ ਗੱਲਾਂ ਦਾ 3 ਸਾਲ ਦਾ ਐਕਸਪੀਰੀਅੰਸ ਸੀ, ਪਰ ਅੱਜ ਉਸ ਆਦਮੀ ਦੀਆਂ ਨਜ਼ਰਾਂ ਮੈਨੂੰ ਆਪਣੇ ਜਿਸਮ ਦੇ ਆਰ-ਪਾਰ ਹੁੰਦੀਆਂ ਹੋਈਆਂ ਮਹਿਸੂਸ ਹੋ ਰਹੀਆਂ ਸੀ। ਮੈਂ ਡਰੀ-ਡਰੀ ਇਸ ਘਰ ਵਿੱਚ ਰਹਿਣ ਲੱਗੀ। ਮੈਂ ਜਲਦ ਤੋਂ ਜਲਦ ਆਪਣੇ ਮੰਮੀ ਪਾਪਾ ਦੇ ਕੋਲ ਵਾਪਸ ਆਪਣੇ ਸ਼ਹਿਰ ਜਾਣਾ ਚਾਹੁੰਦੀ ਸੀ। ਮੈਨੂੰ ਖੁਦ 'ਤੇ ਇੰਨਾ ਅਫਸੋਸ ਹੋ ਰਿਹਾ ਸੀ ਕਿ ਮੈਂ ਇੱਕ ਪੇਂਡੂ ਨੂੰ ਹੀ ਆਪਣੇ ਲਈ ਕਿਉਂ ਪਸੰਦ ਕੀਤਾ। ਕੀ ਮੈਂ ਪਿੰਡ ਘੁੰਮਣ ਲਈ ਆਈ ਸੀ? ਸਾਡੇ ਇੱਥੇ ਕੋਈ ਵੀ ਰਿਸ਼ਤੇਦਾਰ ਨਹੀਂ ਰਹਿੰਦਾ ਸੀ, ਬਸ ਮੇਰੀ ਸਹੇਲੀ ਦੇ ਰਿਸ਼ਤੇਦਾਰ ਹੀ ਰਹਿੰਦੇ ਸੀ। ਅਸੀਂ ਆਪਣੀ ਸਹੇਲੀ ਦੇ ਪਰਿਵਾਰ ਦੇ ਨਾਲ ਹੀ ਇੱਥੇ ਘੁੰਮਣ ਆਏ ਸੀ, ਪਰ ਇੱਥੇ ਆਉਣ ਤੋਂ ਬਾਅਦ ਮੇਰੇ ਘਰ ਵਾਲੇ ਦੀ ਮੰਮੀ ਨੂੰ ਮੈਂ ਬਹੁਤ ਪਸੰਦ ਆ ਗਈ ਤੇ ਉਹਨਾਂ ਨੇ ਮੇਰੀ ਮਾਂ ਤੋਂ ਮੇਰਾ ਰਿਸ਼ਤਾ ਮੰਗ ਲਿਆ। ਮੇਰਾ ਘਰ ਵਾਲਾ ਬਹੁਤ ਖਾਂਦੇ ਪੀਂਦੇ ਘਰ ਦਾ ਸੀ। ਉਹਨਾਂ ਦਾ ਬਹੁਤ ਸੋਹਣਾ ਘਰ ਸੀ ਤੇ ਬਹੁਤ ਜ਼ਮੀਨ ਸੀ ਅਤੇ ਮੇਰੇ ਮੰਮੀ ਪਾਪਾ ਇਹ ਸਭ ਕੁਝ ਦੇਖ ਕੇ ਵਿਆਹ ਲਈ ਰਾਜ਼ੀ ਹੋ ਗਏ, ਜਦੋਂ ਕਿ ਮੈਂ ਬਿਲਕੁਲ ਵੀ ਇਸ ਰਿਸ਼ਤੇ ਤੋਂ ਖੁਸ਼ ਨਹੀਂ ਸੀ। ਮੈਂ 3 ਸਾਲ ਤੋਂ ਇੱਕ ਆਦਮੀ ਨਾਲ ਰਿਲੇਸ਼ਨ ਵਿੱਚ ਸੀ। ਮੈਨੂੰ ਉਹ ਬਹੁਤ ਪਿਆਰ ਕਰਦਾ ਸੀ ਅਤੇ ਮੈਂ ਉਸ ਦੇ ਨਾਲ ਹੀ ਵਿਆਹ ਕਰਾਉਣਾ ਚਾਹੁੰਦੀ ਸੀ, ਪਰ ਮੇਰੇ ਮੰਮੀ ਪਾਪਾ ਇਹ ਬਿਲਕੁਲ ਵੀ ਨਹੀਂ ਸੀ ਚਾਹੁੰਦੇ ਕਿ ਮੈਂ ਉਸ ਦੇ ਨਾਲ ਹੀ ਵਿਆਹ ਕਰਵਾਵਾਂ। ਜਦ ਮੈਂ ਇਹ ਗੱਲ ਸਾਫ਼-ਸਾਫ਼ ਸ਼ਬਦਾਂ ਵਿੱਚ ਉਹਨਾਂ ਨੂੰ ਕਹਿ ਚੁੱਕੀ ਸੀ ਕਿ ਮੈਂ ਉਸ ਦੇ ਨਾਲ ਸਰੀਰਕ ਸੰਬੰਧ ਵੀ ਬਣਾ ਚੁੱਕੀ ਹਾਂ, ਪਰ ਇਸ ਦੇ ਬਾਵਜੂਦ ਵੀ ਉਹਨਾਂ ਨੇ ਮੇਰੀ ਗੱਲ ਨਾ ਮੰਨੀ। ਘਰ ਤੇ ਜ਼ਮੀਨ ਜਾਇਦਾਦ ਵੇਖ ਕੇ ਮੰਮੀ ਪਾਪਾ ਇਸ ਰਿਸ਼ਤੇ ਲਈ ਖੁਸ਼ ਸੀ। ਮੇਰਾ ਵਿਆਹ ਉਸ ਨਾਲ ਕਰ ਦਿੱਤਾ। ਵਿਆਹ ਤੋਂ ਪਹਿਲਾਂ ਮੈਨੂੰ ਮੁੰਡੇ ਦੀ ਫੋਟੋ ਵੀ ਵਿਖਾਈ ਸੀ। ਜਦੋਂ ਮੈਂ ਉਸਦੀ ਫੋਟੋ ਦੇਖੀ ਤਾਂ ਮੈਨੂੰ ਉਹ ਠੀਕ ਠਾਕ ਹੀ ਲੱਗਿਆ। ਦੇਖਣ ਵਿੱਚ ਉਹ ਬਹੁਤ ਸੋਹਣਾ ਸੀ। ਉਸਦਾ ਕੱਦ, ਉਸਦਾ ਜਿਸਮ ਬਹੁਤ ਸੋਹਣਾ ਸੀ ਤੇ ਸੁਡੌਲ ਸੀ, ਜਿਸ ਕਰਕੇ ਮੈਂ ਪਹਿਲੀ ਨਜ਼ਰ ਵਿੱਚ ਹੀ ਉਸ ਵੱਲ ਆਕਰਸ਼ਿਤ ਹੋ ਗਈ ਸੀ। ਪਰ ਇਸ ਗੱਲ ਦਾ ਵੀ ਮੈਨੂੰ ਅਫਸੋਸ ਸੀ ਕਿ ਮੈਨੂੰ ਮੇਰਾ ਪਿਆਰ ਨਹੀਂ ਮਿਲ ਸਕਿਆ, ਜਿਸ ਦੇ ਨਾਲ ਮੈਂ 3 ਸਾਲਾਂ ਤੋਂ ਰਿਲੇਸ਼ਨ ਵਿੱਚ ਰਹਿ ਰਹੀ ਸੀ। ਪਰ ਮੰਮੀ ਪਾਪਾ ਦੇ ਫੈਸਲੇ ਅੱਗੇ ਮੈਂ ਸਿਰ ਝੁਕਾ ਦਿੱਤਾ। ਮੁੰਡੇ ਵਾਲੇ ਬਹੁਤ ਇੱਜ਼ਤ ਨਾਲ ਸਾਡੇ ਘਰੇ ਰਿਸ਼ਤਾ ਲੈ ਕੇ ਆਏ ਸੀ ਤੇ ਮੈਨੂੰ ਬਹੁਤ ਧੂਮ-ਧਾਮ ਨਾਲ ਵਿਆਹ ਕੇ ਲੈ ਕੇ ਗਏ। ਮੇਰੇ ਮੰਮੀ ਪਾਪਾ ਵੀ ਮੇਰਾ ਉੱਥੇ ਵਿਆਹ ਕਰਕੇ ਬਹੁਤ ਖੁਸ਼ ਸੀ। ਮੇਰਾ ਹੋਰ ਕੋਈ ਵੀ ਭੈਣ ਭਰਾ ਨਹੀਂ ਸੀ। ਮੈਂ ਆਪਣੇ ਮਾਂ-ਪਿਓ ਦੀ ਇਕਲੌਤੀ ਧੀ ਸੀ। ਇਸ ਕਰਕੇ ਮੈਨੂੰ ਬਹੁਤ ਜ਼ਿਆਦਾ ਆਜ਼ਾਦੀ ਮਿਲੀ ਹੋਈ ਸੀ। ਇਸ ਦਾ ਫਾਇਦਾ ਮੈਂ ਉਠਾ ਕੇ ਮੈਂ ਇੱਕ ਮੁੰਡੇ ਨਾਲ ਪਿਆਰ ਕਰ ਬੈਠੀ ਸੀ। ਮੈਂ ਉਸ ਨਾਲ ਰਿਲੇਸ਼ਨ ਵੀ ਬਣਾ ਲਿਆ ਸੀ, ਪਰ ਇਸ ਦੇ ਬਾਵਜੂਦ ਵੀ ਮੇਰੇ ਮਾਂ-ਪਿਓ ਨੇ ਮੇਰੀ ਇੱਕ ਨਾ ਸੁਣੀ ਤੇ ਮੇਰਾ ਵਿਆਹ ਸੰਦੀਪ ਨਾਲ ਕਰ ਦਿੱਤਾ। ਵਿਆਹ ਕਰਨ ਤੋਂ ਬਾਅਦ ਮੈਂ ਪੂਰੇ ਸਾਫ਼ ਮਨ ਨਾਲ ਆਪਣੇ ਆਪ ਨੂੰ ਸੰਦੀਪ ਨੂੰ ਸੌਂਪ ਦਿੱਤਾ ਸੀ। ਬੀਤੇ ਹੋਏ ਕੱਲ੍ਹ ਨੂੰ ਭੁੱਲ ਗਈ ਸੀ। ਮੈਂ ਸੋਚ ਲਿਆ ਸੀ ਕਿ ਮੈਂ ਪੂਰੀ ਇਮਾਨਦਾਰੀ ਨਾਲ ਇਸ ਰਿਸ਼ਤੇ ਨੂੰ ਨਿਭਾਵਾਂਗੀ, ਕਿਉਂਕਿ ਉਹ ਮੈਨੂੰ ਬਹੁਤ ਧੂਮ-ਧਾਮ ਨਾਲ ਵਿਆਹ ਕੇ ਲਿਆਏ ਸੀ। ਜਦੋਂ ਮੈਂ ਇਸ ਘਰ ਵਿੱਚ ਪਹੁੰਚੀ ਤਾਂ ਮੇਰੀ ਸੱਸ ਨੇ ਮੇਰੇ ਤੋਂ ਪਾਣੀ ਵਾਰਿਆ ਤੇ ਮੈਨੂੰ ਮੇਰੇ ਕਮਰੇ ਵਿੱਚ ਬਿਠਾ ਦਿੱਤਾ। ਮੇਰੇ ਕੋਲ ਕੁਝ ਕੁੜੀਆਂ ਵੀ ਬੈਠੀਆਂ ਰਹੀਆਂ ਤੇ ਥੋੜ੍ਹੀ ਦੇਰ ਬਾਅਦ ਉਹ ਬਾਹਰ ਚਲੀਆਂ ਗਈਆਂ।
ਪਰ ਮੇਰੀ ਜਠਾਣੀ ਉੱਥੇ ਹੀ ਬੈਠੀ ਰਹੀ ਤੇ ਥੋੜ੍ਹੀ ਦੇਰ ਇੱਧਰ-ਉੱਧਰ ਦੀਆਂ ਗੱਲਾਂ ਕਰਨ ਤੋਂ ਬਾਅਦ ਮੇਰੇ ਦਿਮਾਗ ਵਿੱਚ ਅਜੀਬ-ਅਜੀਬ ਜਿਹੀਆਂ ਗੱਲਾਂ ਭਰਨ ਲੱਗੀ ਕਿ ਤੇਰਾ ਘਰ ਵਾਲਾ ਤਾਂ ਇੱਕ ਪੇਂਡੂ ਹੈ, ਉਸ ਨੂੰ ਬਿਲਕੁਲ ਵੀ ਅਕਲ ਨਹੀਂ। ਉਹ ਦੇਖਣ ਵਿੱਚ ਤਾਂ ਬਹੁਤ ਸੋਹਣਾ ਹੈ, ਪਰ ਉਸ ਨੂੰ ਅਕਲ ਬਿਲਕੁਲ ਵੀ ਨਹੀਂ। ਉਸ ਨੂੰ ਇਸ ਰਾਤ ਦੇ ਬਾਰੇ ਕੁਝ ਵੀ ਨਹੀਂ ਪਤਾ। ਉਸ ਨੇ ਅੱਜ ਤੱਕ ਕਿਸੇ ਕੁੜੀ ਵੱਲ ਅੱਖ ਚੁੱਕ ਕੇ ਨਹੀਂ ਦੇਖਿਆ। ਜਿੱਥੋਂ ਤੱਕ ਮੈਨੂੰ ਪਤਾ ਹੈ ਕਿ ਉਹ ਤੈਨੂੰ ਕਦੇ ਵੀ ਖੁਸ਼ ਨਹੀਂ ਰੱਖੇਗਾ। ਉਸ ਦੀ ਇਹ ਗੱਲ ਸੁਣ ਕੇ ਮੈਂ ਬਹੁਤ ਬੇਚੈਨ ਜਿਹੀ ਹੋ ਗਈ ਸੀ, ਕਿਉਂਕਿ ਮੇਰੀ ਵੀ ਕੁਝ ਇੱਛਾ ਸੀ ਜਿਸ ਨੂੰ ਮੈਂ ਆਪਣੇ ਘਰ ਵਾਲੇ ਦੇ ਨਾਲ ਹੀ ਪੂਰਾ ਕਰਨਾ ਚਾਹੁੰਦੀ ਸੀ। ਮੈਨੂੰ 3 ਸਾਲਾਂ ਦਾ ਤਜਰਬਾ ਸੀ, ਮੈਂ ਬਹੁਤ ਮਜ਼ੇ ਲੈ ਚੁੱਕੀ ਸੀ, ਇਸ ਲਈ ਮੈਨੂੰ ਆਪਣੇ ਘਰ ਵਾਲੇ ਦਾ ਪੂਰਾ ਪਿਆਰ ਹਾਸਲ ਕਰਨਾ ਸੀ। ਇਸ ਲਈ ਮੈਂ ਖੁਦ ਹੀ ਦਿਮਾਗ ਵਿੱਚ ਸੋਚ ਲਿਆ ਸੀ ਕਿ ਮੈਂ ਸਭ ਕੁਝ ਖੁਦ ਹੀ ਕਰਾਂਗੀ ਤੇ ਮੈਂ ਆਪਣੇ ਘਰ ਵਾਲੇ ਨੂੰ ਆਪਣੇ ਵੱਲ ਆਕਰਸ਼ਿਤ ਕਰਕੇ ਹੀ ਸਾਹ ਲਵਾਂਗੀ। ਤੇ ਜਿਵੇਂ ਹੀ ਕੋਈ ਕਮਰੇ ਵਿੱਚ ਆਇਆ, ਮੈਂ ਬਿਨਾਂ ਉਸਦਾ ਮੂੰਹ ਵੇਖੇ ਹੀ ਆਪਣੇ ਕੱਪੜੇ ਉਤਾਰਨੇ ਸ਼ੁਰੂ ਕਰ ਦਿੱਤੇ। ਪਰ ਸਾਹਮਣੇ ਮੇਰਾ ਘਰ ਵਾਲਾ ਨਹੀਂ ਸੀ, ਮੇਰਾ ਜੇਠ ਸੀ। ਇਹੀ ਚੀਜ਼ ਮੇਰੇ ਲਈ ਗਲਤੀ ਦਾ ਸਬਕ ਸਾਬਤ ਹੋਈ। ਮੇਰਾ ਘਰ ਵਾਲਾ ਬਹੁਤ ਨੇਕ ਤੇ ਚੰਗਾ ਇਨਸਾਨ ਸੀ, ਜਿਸ ਨੇ ਸੱਚਮੁੱਚ ਹੀ ਮੇਰੇ ਨਾਲ ਸਰੀਰਕ ਸੰਬੰਧ ਨਹੀਂ ਬਣਾਏ ਸੀ, ਕਿਉਂਕਿ ਉਸ ਨੂੰ ਇਸ ਬਾਰੇ ਕੁਝ ਵੀ ਨਹੀਂ ਸੀ ਪਤਾ। ਤੇ ਸਮਾਂ ਬੀਤਦਾ ਗਿਆ, ਮੇਰਾ ਡਰ ਵੱਧਦਾ ਗਿਆ, ਕਿਉਂਕਿ ਮੇਰਾ ਜੇਠ ਬਹੁਤ ਗਲਤ ਇਨਸਾਨ ਸੀ। ਉਸ ਨੂੰ ਰਿਸ਼ਤਿਆਂ ਦੀ ਕਦਰ ਕਰਨਾ ਬਿਲਕੁਲ ਵੀ ਨਹੀਂ ਸੀ ਆਉਂਦਾ। ਰਿਸ਼ਤੇ ਵਿੱਚ ਤਾਂ ਮੈਂ ਉਸਦੇ ਭਰਾ ਦੀ ਘਰਵਾਲੀ ਸੀ, ਪਰ ਇਸ ਦੇ ਬਾਵਜੂਦ ਵੀ ਉਹ ਮੈਨੂੰ ਵਾਰ-ਵਾਰ ਬਹਾਨਿਆਂ ਨਾਲ ਛੇੜਦਾ ਰਹਿੰਦਾ। ਇਹਨਾਂ ਗੱਲਾਂ ਕਰਕੇ ਮੇਰਾ ਉੱਥੇ ਰਹਿਣਾ ਮੁਸ਼ਕਲ ਹੋ ਰਿਹਾ ਸੀ। ਮੈਂ ਆਪਣੇ ਘਰ ਵਾਲੇ ਦੇ ਨਾਲ ਅਜੇ ਚੰਗੀ ਤਰ੍ਹਾਂ ਘੁਲ ਮਿਲ ਨਹੀਂ ਸੀ ਸਕੀ ਤੇ ਨਾ ਹੀ ਇਹ ਗੱਲ ਮੈਂ ਉਸ ਨੂੰ ਦੱਸ ਸਕੀ। ਸਾਡਾ ਦੋਵਾਂ ਦਾ ਰਿਸ਼ਤਾ ਹਜੇ ਤੱਕ ਹਾਏ ਹੈਲੋ ਤੱਕ ਤੇ ਖਾਣ ਪੀਣ ਤੱਕ ਹੀ ਸੀਮਿਤ ਸੀ। ਮੈਨੂੰ ਜਦੋਂ ਉਸਦੀ ਭਾਬੀ ਨੇ ਇਹ ਗੱਲ ਦੱਸੀ ਕਿ ਤੇਰਾ ਘਰ ਵਾਲੇ ਨੂੰ ਇਹਨਾਂ ਸਭ ਗੱਲਾਂ ਦਾ ਪਤਾ ਨਹੀਂ, ਤਾਂ ਮੈਨੂੰ ਥੋੜ੍ਹਾ ਸਬਰ ਕਰ ਲੈਣਾ ਚਾਹੀਦਾ ਸੀ ਤੇ ਫਿਰ ਆਰਾਮ ਨਾਲ ਆਪਣੇ ਘਰ ਵਾਲੇ ਨੂੰ ਮੈਂ ਖੁਦ ਹੀ ਇਹ ਸਭ ਕੁਝ ਦੱਸ ਦਿੰਦੀ, ਪਰ ਮੈਂ ਜਲਦਬਾਜ਼ੀ ਕਰਕੇ ਸਭ ਕੁਝ ਖਰਾਬ ਕਰ ਦਿੱਤਾ ਸੀ। ਹੁਣ ਮੈਂ ਆਪਣੇ ਘਰ ਵਾਲੇ ਵੱਲੋਂ ਬਿਲਕੁਲ ਬੇਫਿਕਰ ਹੋ ਗਈ ਸੀ ਤੇ ਸਾਰਾ ਦਿਨ ਆਪਣੇ ਜੇਠ ਬਾਰੇ ਹੀ ਸੋਚਦੀ ਰਹਿੰਦੀ ਸੀ। ਇਹੀ ਸੋਚ-ਸੋਚ ਕੇ ਮੈਂ ਬਿਮਾਰ ਹੋ ਗਈ। ਮੇਰੀ ਸਿਹਤ ਦਿਨ ਪ੍ਰਤੀ ਦਿਨ ਖਰਾਬ ਹੁੰਦੀ ਜਾ ਰਹੀ ਸੀ। ਵਿਆਹ ਤੋਂ ਪਹਿਲਾਂ ਮੈਂ ਬਹੁਤ ਸਿਹਤਮੰਦ ਸੀ, ਪਰ ਵਿਆਹ ਤੋਂ ਪਿੱਛੋਂ ਮੇਰੀ ਸਿਹਤ ਖਰਾਬ ਹੀ ਹੁੰਦੀ ਗਈ। ਮੇਰਾ ਘਰ ਵਾਲਾ ਅਕਸਰ ਹੀ ਮੈਨੂੰ ਕਹਿੰਦਾ ਕਿ ਤੂੰ ਆਪਣਾ ਖਿਆਲ ਰੱਖਿਆ ਕਰ, ਮੈਨੂੰ ਤੂੰ ਬਹੁਤ ਕਮਜ਼ੋਰ ਲੱਗਦੀ ਹੈ। ਉਸ ਦਾ ਇਹ ਆਪਣਾਪਣ ਮੈਨੂੰ ਬਹੁਤ ਚੰਗਾ ਲੱਗਦਾ, ਪਰ ਮੈਂ ਉਸ ਨੂੰ ਕੀ ਦੱਸਦੀ ਕਿ ਮੈਂ ਕਿਸ ਮੁਸੀਬਤ ਵਿੱਚ ਫਸੀ ਹੋਈ ਹਾਂ। ਮੇਰਾ ਜੇਠ ਬਿਲਕੁਲ ਵੀ ਚੰਗਾ ਇਨਸਾਨ ਨਹੀਂ ਸੀ। ਉਸ ਨੇ ਮੇਰੇ ਨੱਕ ਵਿੱਚ ਦਮ ਕਰਕੇ ਰੱਖਿਆ ਹੋਇਆ ਸੀ। ਇੱਕ ਛੋਟੀ ਜਿਹੀ ਗਲਤੀ ਨੇ ਮੇਰੀ ਪੂਰੀ ਜ਼ਿੰਦਗੀ ਬਦਲ ਕੇ ਰੱਖ ਦਿੱਤੀ ਸੀ। ਮੈਨੂੰ ਆਪਣੇ ਮੰਮੀ ਪਾਪਾ 'ਤੇ ਬਹੁਤ ਗੁੱਸਾ ਆ ਰਿਹਾ ਸੀ। ਉਹਨਾਂ ਨੇ ਧਨ ਦੌਲਤ ਦੇਖ ਕੇ ਮੈਨੂੰ ਇਹੋ ਜਿਹੇ ਘਰ ਵਿੱਚ ਵਿਆਹ ਦਿੱਤਾ ਜਿੱਥੇ ਕਿਸੇ ਨੂੰ ਬਿਲਕੁਲ ਵੀ ਅਕਲ ਨਹੀਂ ਸੀ। ਮੈਂ ਬਿਲਕੁਲ ਵੀ ਇੱਥੇ ਐਡਜਸਟ ਨਹੀਂ ਕਰ ਪਾ ਰਹੀ ਸੀ। ਇੱਕ ਦਿਨ ਮੇਰੀ ਸੱਸ ਤੇ ਮੇਰੀ ਜਠਾਣੀ ਕਿਸੇ ਕੰਮ ਕਰਕੇ ਬਾਹਰ ਗਈਆਂ ਹੋਈਆਂ ਸੀ। ਮੇਰਾ ਘਰ ਵਾਲਾ ਅਤੇ ਉਸਦਾ ਭਰਾ ਵੀ ਖੇਤ ਗਿਆ ਹੋਇਆ ਸੀ।
ਘਰ ਸਿਰਫ ਮੈਂ ਇਕੱਲੀ ਸੀ ਤੇ ਮੈਂ ਰਸੋਈ ਵਿੱਚ ਖੜ੍ਹੀ ਖਾਣਾ ਬਣਾ ਰਹੀ ਸੀ ਕਿ ਅਚਾਨਕ ਮੈਨੂੰ ਬਾਹਰੋਂ ਕਿਸੇ ਦੇ ਆਉਣ ਦੀ ਆਵਾਜ਼ ਆਈ। ਮੈਂ ਸਮਝਿਆ ਕਿ ਮੇਰੀ ਸੱਸ ਤੇ ਮੇਰੀ ਜਠਾਣੀ ਘਰ ਆ ਗਈਆਂ ਹੋਣਗੀਆਂ, ਪਰ ਇਹ ਸਿਰਫ ਮੇਰੀ ਸੋਚ ਸੀ, ਕਿਉਂਕਿ ਘਰ ਮੇਰੀ ਸੱਸ ਤੇ ਜਠਾਣੀ ਨਹੀਂ ਬਲਕਿ ਮੇਰਾ ਜੇਠ ਆਇਆ ਸੀ। ਮੈਂ ਬਿਲਕੁਲ ਬੇਫਿਕਰ ਹੋ ਕੇ ਕੰਮ ਕਰਨ ਵਿੱਚ ਮਗਨ ਸੀ। ਅਚਾਨਕ ਹੀ ਮੈਨੂੰ ਇਹ ਮਹਿਸੂਸ ਹੋਇਆ ਕਿ ਮੈਨੂੰ ਕੋਈ ਦੇਖ ਰਿਹਾ, ਤਾਂ ਮੈਂ ਉਸੇ ਵੇਲੇ ਪਲਟ ਕੇ ਪਿੱਛੇ ਦੇਖਿਆ ਤਾਂ ਸਾਹਮਣੇ ਖੜ੍ਹੇ ਆਪਣੇ ਜੇਠ ਨੂੰ ਦੇਖ ਕੇ ਮੈਂ ਇੱਕਦਮ ਚੌਂਕ ਗਈ। ਮੇਰੇ ਹੱਥ ਵਿੱਚ ਜਿਹੜਾ ਭਾਂਡਾ ਸੀ, ਉਹ ਹੇਠਾਂ ਡਿੱਗ ਗਿਆ। ਮੇਰੀ ਇਹ ਹਾਲਤ ਵੇਖ ਕੇ ਮੇਰਾ ਜੇਠ ਹੱਸਣ ਲੱਗਿਆ ਤੇ ਕਹਿੰਦਾ, ਜਾਨੇ ਮਨ, ਅੱਜ ਤੈਨੂੰ ਮੇਰੇ ਤੋਂ ਕੋਈ ਬਚਾ ਨਹੀਂ ਸਕਦਾ। ਮੈਂ ਆਪਣੀ ਹਵਸ ਅੱਜ ਤੇਰੇ ਨਾਲ ਪੂਰੀ ਕਰਕੇ ਹੀ ਰਹਾਂਗਾ। ਜੇ ਤੂੰ ਮੇਰੇ ਬਾਰੇ ਕਿਸੇ ਨੂੰ ਕੁਝ ਵੀ ਦੱਸੇਂਗੀ ਤਾਂ ਮੈਨੂੰ ਇੱਕ ਮਿੰਟ ਵੀ ਨਹੀਂ ਲੱਗੇਗਾ ਤੇਰੇ ਮਾਂ-ਪਿਓ ਨੂੰ ਖਤਮ ਕਰਨ ਵਿੱਚ। ਤੂੰ ਚੰਗੀ ਤਰ੍ਹਾਂ ਜਾਣਦੀ ਹੈ ਨਾ ਕਿ ਸਾਡੀ ਕਿੰਨੀ ਉੱਪਰ ਤੱਕ ਜਾਣ ਪਹਿਚਾਣ ਹੈ ਅਤੇ ਅਸੀਂ ਕਿੰਨੇ ਅਮੀਰ ਹਾਂ। ਜੇ ਤੂੰ ਮੇਰੇ ਨਾਲ ਰਿਸ਼ਤਾ ਨਾ ਬਣਾਇਆ ਤਾਂ ਮੈਂ ਤੈਨੂੰ ਬਦਨਾਮ ਕਰ ਦਿਆਂਗਾ ਤੇ ਤੇਰੇ ਮੰਮੀ ਨੂੰ ਵੀ ਖਤਮ ਕਰ ਦੇਵਾਂਗਾ। ਜਦ ਮੈਂ ਉਸ ਦੀ ਇਹ ਗੱਲ ਸੁਣ ਲਈ ਤਾਂ ਮੈਂ ਡਰ ਦੀ ਥਰ-ਥਰ ਕੰਬਣ ਲੱਗੀ ਤੇ ਮੇਰੇ ਹੰਝੂ ਤਿੱਪ-ਤਿੱਪ ਵਗ ਰਹੇ। ਮੇਰਾ ਕੌਨਫੀਡੈਂਸ ਬਿਲਕੁਲ ਢੇਰ ਹੋ ਚੁੱਕਿਆ ਸੀ। ਮੈਂ ਇਕੱਲੀ ਆਪਣੇ ਆਪ ਨੂੰ ਬਿਲਕੁਲ ਬੇਵੱਸ ਮਹਿਸੂਸ ਕਰ ਰਹੀ ਸੀ। ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਮੇਰੇ ਸਰੀਰ ਵਿੱਚੋਂ ਜਾਨ ਹੀ ਨਿਕਲ ਗਈ ਹੋਵੇ। ਮੈਂ ਬਿਲਕੁਲ ਆਮ ਔਰਤਾਂ ਦੀ ਤਰ੍ਹਾਂ ਡਰ ਦੀ ਮਾਰੀ ਥਰ-ਥਰ ਕੰਬ ਰਹੀ ਸੀ, ਜਿਸ ਨੂੰ ਸਿਰਫ ਆਪਣੀ ਇੱਜ਼ਤ ਦੀ ਫਿਕਰ ਸੀ। ਮੈਂ ਉਸੇ ਵਕਤ ਹੀ ਆਪਣੇ ਜੇਠ ਦੇ ਅੱਗੇ ਹੱਥ ਜੋੜ ਦਿੱਤੇ ਅਤੇ ਉਸ ਤੋਂ ਮਾਫੀ ਮੰਗਣ ਲੱਗੀ, ਰੱਬ ਦਾ ਵਾਸਤਾ, ਮੈਨੂੰ ਛੱਡ ਦਿਓ, ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਗਲਤੀ ਹੋ ਗਈ। ਮੈਂ ਸਮਝਿਆ ਸੀ ਕਿ ਮੇਰੇ ਕਮਰੇ ਵਿੱਚ ਮੇਰਾ ਘਰ ਵਾਲਾ ਆਇਆ, ਮੈਂ ਇਸ ਕਰਕੇ ਆਪਣੇ ਕੱਪੜੇ ਉਤਾਰ ਦਿੱਤੇ ਸੀ। ਮੈਂ ਨਹੀਂ ਜਾਣਦੀ ਸੀ ਕਿ ਕਮਰੇ ਵਿੱਚ ਤੁਸੀਂ ਆਏ ਹੋ, ਨਹੀਂ ਤਾਂ ਮੈਂ ਕਦੇ ਵੀ ਇਸ ਤਰ੍ਹਾਂ ਨਾ ਕਰਦੀ। ਉਹ ਮੈਨੂੰ ਇਸ ਤਰ੍ਹਾਂ ਗੜਗੜਾਉਂਦੇ ਦੇਖ ਕੇ ਉੱਚੀ ਉੱਚੀ ਹੱਸ ਰਿਹਾ ਸੀ। ਹੁਣ ਜੋ ਤੂੰ ਆਪਣੇ ਨਾਲ ਕਰ ਚੁੱਕੀ ਹੈ, ਉਸ ਨੂੰ ਹੁਣ ਤੈਨੂੰ ਭੁਗਤਣਾ ਪਵੇਗਾ। ਜਦੋਂ ਦਾ ਮੈਂ ਤੈਨੂੰ ਦੇਖਿਆ, ਮੈਂ ਪਾਗਲ ਹੋ ਗਿਆ। ਮੈਂ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਕਿ ਮੇਰੇ ਪੇਂਡੂ ਭਰਾ ਦੇ ਨਸੀਬ ਵਿੱਚ ਇੰਨੀ ਸੋਹਣੀ ਔਰਤ ਆਵੇਗੀ। ਇਹ ਕਹਿੰਦਾ ਕਹਿੰਦਾ ਉਹ ਕਦਮ ਕਦਮ ਮੇਰੇ ਵੱਲ ਵਧ ਰਿਹਾ ਸੀ। ਉਹ ਪਤਾ ਨਹੀਂ ਕੀ ਕੀ ਬੋਲ ਰਿਹਾ ਸੀ, ਮੈਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ। ਮੇਰਾ ਜੇਠ ਰਸੋਈ ਵਿੱਚ ਹੀ ਮੇਰੇ ਨਾਲ ਗਲਤ ਕੰਮ ਕਰਨਾ ਚਾਹੁੰਦਾ ਸੀ। ਉਸਨੇ ਮੈਨੂੰ ਘੇਰ ਲਿਆ ਤੇ ਸੈਲਫ ਤੇ ਮੈਨੂੰ ਲੰਮੀ ਪਾ ਦਿੱਤਾ ਤੇ ਮੇਰੇ ਸੱਜੇ ਖੱਬੇ ਸੈਲਫ ਦੇ ਉੱਪਰ ਹੱਥ ਰੱਖ ਕੇ ਬਹੁਤ ਗਲਤ ਨਜ਼ਰਾਂ ਨਾਲ ਦੇਖ ਰਿਹਾ ਸੀ, ਜਦੋਂ ਕਿ ਮੈਂ ਇਸ ਡਰ ਤੋਂ ਬਹੁਤ ਸਹਿਮੀ ਹੋਈ ਸੀ। ਜਿਵੇਂ ਹੀ ਉਹ ਇਨਸਾਨ ਹੇਠਾਂ ਨੂੰ ਝੁਕਿਆ ਅਤੇ ਉਸਨੇ ਬੁੱਲ੍ਹ ਮੇਰੀਆਂ ਗੱਲ੍ਹਾਂ ਨੂੰ ਚੁੰਮਦੇ, ਉਸ ਤੋਂ ਪਹਿਲਾਂ ਹੀ ਮੇਰੇ ਕੋਲ ਪਿਆ ਕੱਚ ਦਾ ਪੌਟ ਉਠਾ ਕੇ ਮੈਂ ਪੂਰੇ ਜ਼ੋਰ ਨਾਲ ਆਪਣੇ ਜੇਠ ਦੇ ਸਿਰ ਵਿੱਚ ਮਾਰ ਦਿੱਤਾ, ਜਿਸ ਦਰਦ ਨੂੰ ਉਹ ਬਰਦਾਸ਼ਤ ਨਾ ਕਰ ਸਕਿਆ। ਉਹ ਤਕਲੀਫ ਵਿੱਚ ਉੱਚੀ ਉੱਚੀ ਰੌਲਾ ਪਾਉਣ ਲੱਗਿਆ ਤੇ ਮੈਂ ਇੱਕ ਪਾਸੇ ਹੋ ਗਿਆ। ਉਸਨੇ ਆਪਣਾ ਸਿਰ ਫੜ ਲਿਆ, ਜਿਸ ਕਰਕੇ ਉਸਦੇ ਸਿਰ ਵਿੱਚੋਂ ਖੂਨ ਵਗਣ ਲੱਗਿਆ।
ਮੈਂ ਜਦੋਂ ਉਸਦੀ ਇਹ ਹਾਲਤ ਦੇਖੀ ਤਾਂ ਮੈਂ ਰਸੋਈ ਵਿੱਚੋਂ ਭੱਜ ਕੇ ਬਾਹਰ ਨਿਕਲ ਗਈ ਤਾਂ ਕਿ ਮੈਂ ਘਰੋਂ ਬਾਹਰ ਨਿਕਲ ਜਾਵਾਂ, ਕਿਉਂਕਿ ਜੇ ਮੈਂ ਕਮਰੇ ਵਿੱਚ ਜਾਂਦੀ ਤਾਂ ਉਸ ਇਨਸਾਨ ਦਾ ਕੋਈ ਭਰੋਸਾ ਨਹੀਂ ਸੀ ਕਿ ਉਹ ਮੇਰੇ ਪਿੱਛੇ ਕਮਰੇ ਵਿੱਚ ਵੀ ਆ ਜਾਂਦਾ। ਇਸ ਲਈ ਮੈਂ ਘਰੋਂ ਬਾਹਰ ਹੀ ਭੱਜਣਾ ਚਾਹੁੰਦੀ ਸੀ। ਜਦੋਂ ਮੈਂ ਬਾਹਰਲੇ ਗੇਟ ਵੱਲ ਭੱਜੀ ਤਾਂ ਸਾਹਮਣੇ ਕਿਸੇ ਵਿੱਚ ਜਾ ਟਕਰਾਈ। ਜਦੋਂ ਮੈਂ ਉੱਪਰ ਦੇਖਿਆ ਤਾਂ ਉਹ ਮੇਰਾ ਘਰ ਵਾਲਾ ਮੈਨੂੰ ਬਹੁਤ ਹੈਰਾਨੀ ਨਾਲ ਦੇਖ ਰਿਹਾ ਸੀ। ਉਸ ਨੂੰ ਸਾਹਮਣੇ ਖੜ੍ਹਾ ਦੇਖ ਕੇ ਮੈਨੂੰ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਸੀ ਜਿਵੇਂ ਮੇਰੇ ਸਰੀਰ ਵਿੱਚ ਜਾਨ ਹੀ ਆ ਗਈ ਹੋਵੇ, ਮੇਰੇ ਸਿਰ 'ਤੇ ਛੱਤ ਆ ਗਈ ਹੋਵੇ। ਮੈਂ ਉਸ ਨੂੰ ਘੁੱਟ ਕੇ ਜੱਫੀ ਪਾ ਲਈ ਅਤੇ ਰੋਣ ਲੱਗੀ। ਉਹ ਮੈਨੂੰ ਦੇਖ ਕੇ ਪਰੇਸ਼ਾਨ ਹੋ ਗਿਆ ਤੇ ਮੈਨੂੰ ਪੁੱਛਣ ਲੱਗਾ ਕਿ ਗੁਰਪ੍ਰੀਤ, ਕੀ ਹੋਇਆ, ਤੂੰ ਰੋ ਕਿਉਂ ਰਹੀ ਹੈ, ਮੈਨੂੰ ਦੱਸ। ਪਰ ਮੈਂ ਉਸ ਨੂੰ ਦੱਸਣ ਦੀ ਬਜਾਏ ਰੋਈ ਜਾ ਰਹੀ ਸੀ। ਇੰਨੇ ਨੂੰ ਮੇਰਾ ਜੇਠ ਮੈਨੂੰ ਗਾਲ੍ਹਾਂ ਕੱਢਦਾ ਹੋਇਆ ਬਾਹਰ ਆਇਆ ਤੇ ਸਾਹਮਣੇ ਖੜ੍ਹੇ ਆਪਣੇ ਭਰਾ ਨੂੰ ਦੇਖ ਕੇ ਇੱਕਦਮ ਚੁੱਪ ਹੋ ਗਿਆ, ਜਦੋਂ ਕਿ ਮੇਰਾ ਘਰ ਵਾਲਾ ਮੇਰੀ ਹਾਲਤ ਨੂੰ ਸਮਝ ਚੁੱਕਿਆ ਸੀ। ਉਸ ਨੇ ਮੇਰੇ ਵੱਲ ਦੇਖਿਆ ਤੇ ਮੈਨੂੰ ਪੁੱਛਣ ਲੱਗਾ ਕਿ ਇਹ ਤੇਰੇ ਨਾਲ ਬਦਤਮੀਜ਼ੀ ਕੌਣ ਕਰ ਰਿਹਾ? ਮੈਂ ਰੋਂਦੇ ਹੋਏ ਹਾਂ ਵਿੱਚ ਸਿਰ ਹਿਲਾਇਆ। ਮੇਰੀ ਹਾਂ ਕਹਿਣ ਦੀ ਦੇਰ ਸੀ ਕਿ ਮੇਰੇ ਘਰ ਵਾਲੇ ਨੇ ਬਿਨਾਂ ਆਪਣੇ ਭਰਾ ਦੇ ਪਾਟੇ ਸਿਰ ਦਾ ਖਿਆਲ ਕਰਦੇ ਹੋਏ ਉਸਦੇ ਮੂੰਹ 'ਤੇ ਥੱਪੜ ਮਾਰ ਦਿੱਤਾ ਤੇ ਉਸਦੇ ਗਲ ਪੈ ਗਿਆ। ਮੈਂ ਦੋਨਾਂ ਭਰਾਵਾਂ ਨੂੰ ਛੁਡਾਇਆ। ਮੇਰੇ ਜੇਠ ਨਾਲੋਂ ਮੇਰੇ ਘਰ ਵਾਲੇ ਵਿੱਚ ਜ਼ਿਆਦਾ ਤਾਕਤ ਸੀ ਤੇ ਉਸ ਨੇ ਉਸ ਨੂੰ ਇੱਕ ਮਿੰਟ ਵਿੱਚ ਹੀ ਢੇਰ ਕਰ ਦਿੱਤਾ। ਮੈਂ ਆਪਣੇ ਘਰ ਵਾਲੇ ਦਾ ਹੱਥ ਫੜ ਕੇ ਉਸ ਨੂੰ ਆਪਣੇ ਕਮਰੇ ਵਿੱਚ ਲੈ ਗਈ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਕੀ ਬੋਲਾਂ। ਉਹ ਗੁੱਸੇ ਵਿੱਚ ਪੁੱਛਣ ਲੱਗਿਆ, ਇਹ ਤੇਰੇ ਨਾਲ ਬਦਤਮੀਜ਼ੀ ਕਰ ਰਿਹਾ ਸੀ, ਤੂੰ ਮੈਨੂੰ ਦੱਸਿਆ ਕਿਉਂ ਨਹੀਂ? ਮੈਂ ਰੋਂਦੀ ਹੋਈ ਸ਼ੁਰੂ ਤੋਂ ਲੈ ਕੇ ਅੱਜ ਤੱਕ ਦੀ ਸਾਰੀ ਗੱਲ ਆਪਣੇ ਘਰ ਵਾਲੇ ਨੂੰ ਦੱਸ ਦਿੱਤੀ। ਉਹ ਮੈਨੂੰ ਹੈਰਾਨੀ ਭਰੀਆਂ ਨਜ਼ਰਾਂ ਨਾਲ ਵੇਖ ਰਿਹਾ ਸੀ ਤੇ ਉਹ ਕਹਿਣ ਲੱਗਿਆ, ਹਰ ਇਨਸਾਨ ਨੂੰ ਇਸ ਰਾਤ ਬਾਰੇ ਪਤਾ ਹੁੰਦਾ, ਮੈਨੂੰ ਵੀ ਪਤਾ ਹੈ, ਪਰ ਮੈਂ ਤੈਨੂੰ ਟਾਈਮ ਦੇਣਾ ਚਾਹੁੰਦਾ ਸੀ ਕਿਉਂਕਿ ਮੈਂ ਨਹੀਂ ਚਾਹੁੰਦਾ ਸੀ ਕਿ ਤੂੰ ਮੇਰੇ ਤੋਂ ਡਰੀ ਰਹੇ ਜਾਂ ਫਿਰ ਤੂੰ ਇਹ ਸਮਝੇ ਕਿ ਮੈਂ ਸਿਰਫ ਅਤੇ ਸਿਰਫ ਤੇਰੇ ਸਰੀਰ ਨੂੰ ਹੀ ਹਾਸਲ ਕਰਨਾ ਚਾਹੁੰਦਾ ਹਾਂ। ਮੈਂ ਤੈਨੂੰ ਬਹੁਤ ਪਿਆਰ ਕਰਦਾ ਹਾਂ ਤੇ ਤੈਨੂੰ ਸਿਰਫ ਸਮਾਂ ਦੇ ਰਿਹਾ ਸੀ, ਪਰ ਮੈਂ ਨਹੀਂ ਜਾਣਦਾ ਸੀ ਕਿ ਤੈਨੂੰ ਇਹ ਸਭ ਚੀਜ਼ਾਂ ਦੀ ਹੀ ਦਿਲਚਸਪੀ ਹੈ ਤੇ ਜਲਦਬਾਜ਼ੀ ਹੈ ਅਤੇ ਚਾਹਤ ਹੈ। ਉਸ ਦੀਆਂ ਗੱਲਾਂ ਵਿੱਚ ਬਹੁਤ ਗੁੱਸਾ ਤੇ ਦਰਦ ਸੀ। ਮੈਂ ਫੌਰਨ ਹੀ ਉਸ ਦੇ ਸਾਹਮਣੇ ਕੰਨ ਫੜ ਕੇ ਖੜ੍ਹੀ ਹੋ ਗਈ ਅਤੇ ਉਸ ਤੋਂ ਮਾਫ਼ੀ ਮੰਗਣ ਲੱਗੀ। ਥੋੜ੍ਹੇ ਹੀ ਦਿਨਾਂ ਵਿੱਚ ਮੇਰੇ ਘਰ ਵਾਲੇ ਨੇ ਮੈਨੂੰ ਇੰਨਾ ਕੁਝ ਦਿੱਤਾ ਕਿ ਮੇਰੀ ਪੂਰੀ ਜ਼ਿੰਦਗੀ ਹੀ ਬਦਲ ਗਈ। ਜਿਸ ਨੂੰ ਮੈਂ ਪੇਂਡੂ ਸਮਝ ਰਹੀ ਸੀ, ਉਹ ਤਾਂ ਹੁਣ ਮੇਰੀ ਹਰ ਇੱਛਾ ਬਹੁਤ ਹੀ ਚੰਗੇ ਤਰੀਕੇ ਨਾਲ ਪੂਰੀ ਕਰ ਰਿਹਾ ਸੀ। ਹੁਣ ਜਾ ਕੇ ਮੇਰੀ ਰੂਹ ਠਰੀ ਸੀ। ਮੇਰਾ ਘਰ ਵਾਲਾ ਮੈਨੂੰ ਲੈ ਕੇ ਇੱਕ ਅਲੱਗ ਘਰ ਵਿੱਚ ਸ਼ਿਫਟ ਹੋ ਗਿਆ, ਕਿਉਂਕਿ ਉਹ ਨਹੀਂ ਚਾਹੁੰਦਾ ਸੀ ਕਿ ਉਸਦਾ ਭਰਾ ਮੈਨੂੰ ਗੰਦੀਆਂ ਨਜ਼ਰਾਂ ਨਾਲ ਵੇਖੇ। ਮੈਂ ਅਤੇ ਮੇਰੇ ਘਰ ਵਾਲੇ ਨੇ ਆਪਣੀ ਅਲੱਗ ਹੀ ਦੁਨੀਆ ਵਸਾ ਲਈ ਸੀ। ਅਸੀਂ ਆਪਣੀ ਅਲੱਗ ਦੁਨੀਆ ਵਿੱਚ ਬਹੁਤ ਖੁਸ਼ ਸੀ। ਪੇਂਡੂ ਇਨਸਾਨ ਨੂੰ ਵੀ ਇਨਸਾਨ ਹੀ ਸਮਝਣਾ ਚਾਹੀਦਾ। ਭਲੇ ਹੀ ਉਹ ਪੜ੍ਹੇ ਲਿਖੇ ਨਹੀਂ ਹੁੰਦੇ, ਪਰ ਉਹਨਾਂ ਵਿੱਚ ਗੁਣ ਬਹੁਤ ਹੁੰਦੇ ਆ, ਜੋ ਇੱਕ ਪੜ੍ਹੇ ਲਿਖੇ ਇਨਸਾਨ ਵਿੱਚ ਸ਼ਾਇਦ ਹੀ ਹੁੰਦੇ ਹੋਣਗੇ। ਅਸੀਂ ਜਿਨ੍ਹਾਂ ਨੂੰ ਪੇਂਡੂ ਸਮਝਦੇ ਹਾਂ, ਅਸਲ ਵਿੱਚ ਉਹ ਪੇਂਡੂ ਨਹੀਂ ਹੁੰਦੇ, ਉਹ ਸਿੰਪਲ ਇਨਸਾਨ ਹੁੰਦੇ ਆ। ਉਹ ਬਹੁਤ ਸਮਝਦਾਰ ਵੀ ਹੁੰਦੇ ਆ। ਸਾਨੂੰ ਇਨਸਾਨ ਦੀ ਕਦਰ ਕਰਨੀ ਚਾਹੀਦੀ ਹੈ ਤੇ ਉਹਨਾਂ ਦੀਆਂ ਚੰਗਿਆਈਆਂ ਨੂੰ ਦੇਖਣਾ ਚਾਹੀਦਾ। ਸਿਰਫ ਡਿਗਰੀਆਂ ਨੂੰ ਦੇਖ ਕੇ ਉਹਨਾਂ ਦੀ ਇੱਜ਼ਤ ਨਹੀਂ ਕਰਨੀ ਚਾਹੀਦੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਤੁਹਾਨੂੰ ਕਹਾਣੀ ਕਿਸ ਤਰ੍ਹਾਂ ਦੀ ਲੱਗੀ, ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਤਾਂ ਕਿ ਤੁਹਾਨੂੰ ਇਸੇ ਤਰ੍ਹਾਂ ਵਧੀਆ ਤੋਂ ਵਧੀਆ ਕਹਾਣੀਆਂ ਮਿਲ ਸਕਣ। ਮਿਲਾਂਗੇ ਜੀ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਰੱਬ ਰਾਖਾ।